ਜਿਨ੍ਹਾਂ ਨੇ ਅੱਜ, ਵੈਸੇ ਤਾਂ ਮੈਂ ਆਪਣੇ ਆਪ ਦਾ ਕਦੀ ਸਨਮਾਨ ਕੀਤਾ ਹੀ ਨਹੀਂ, ਨਾ ਮੈਂ ਕਰਾਉਣਾ ਚਾਹੁੰਦਾ, ਕਿਉਂ ਇਹਨਾਂ ਦਾ ਇਹਨਾਂ ਨੇ ਅੱਜ ਨਵਾਂ ਹੀ ਕੰਮ ਕਰ ਦਿੱਤਾ ਪਹਿਲੀ ਵਾਰੀ ਇਹ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਲਰਾਜ ਭਾਜੀ, ਇਹ ਵਾਕਈ ਗੱਲ ਸਹੀ ਆ ਕਿ ਜੇ ਪਰਿਵਾਰ ਦਾ ਸਾਥ ਨਾ ਹੋਵੇ ਤਾਂ ਬੰਦਾ ਕਦੇ ਵੀ ਇਹੋ ਜਿਹੇ ਕਾਰਜਾਂ ਦੇ ਵਿੱਚ ਕਦੇ ਅੱਗੇ ਨਹੀਂ ਆ ਸਕਦਾ। ਇਹ ਵਾਕਈ ਕਦੇ ਵੀ ਮੈਨੂੰ, ਮੈਂ ਇਹ ਗੱਲ ਮੰਚ ਤੋਂ ਵੀ ਕਹਿਣਾ ਚਾਹੁੰਦਾ ਅੱਜ, ਕਦੇ ਵੀ ਮੇਰੇ ਪਰਿਵਾਰ ਨੇ, ਮੇਰੇ ਘਰਦਿਆਂ ਨੇ ਕਦੇ ਮੈਨੂੰ ਸਮਾਜ ਦੇ ਕੰਮਾਂ ਦੇ ਲਈ ਅੱਗੇ ਜਾਣ ਲਈ ਰੋਕਿਆ ਨਹੀਂ ਕਦੇ, ਕਿ ਮੈਂ ਜਿੱਧਰ ਵੀ ਕਿਤੇ ਵੀ ਸਮਾਜ ਦੀ ਗੱਲ ਕਰਨੀ ਹੋਵੇ, ਸਮਾਜ ਦੇ ਕੰਮਾਂ ਜਾਣਾ ਹੋਵੇ, ਤਾਂ ਇਹਨਾਂ ਨੇ ਕਦੇ ਅੱਜ ਤੱਕ ਟੋਕਾ ਟਾਕੀ ਨਹੀਂ ਕੀਤੀ ਕਦੇ ਵੀ। ਹਮੇਸ਼ਾ ਮੈਨੂੰ ਇਹੀ ਕਿਹਾ ਵੀ ਜਾ ਕੇ ਇਦਾਂ ਨਹੀਂ ਇਦਾਂ ਕਰ ਦਿਓ ਤੇ ਸਹੀ ਹੋ ਜਾਏਗਾ, ਔਰ ਸਹੀ ਵੀ ਹੁੰਦੇ। ਮਹਾਰਾਜ ਦਾ ਇਹੋ ਜਿਹਾ ਹੱਥ ਆ। ਜਿੰਨੀ ਸੰਗਤ ਇੱਥੇ ਬੈਠੀ ਆ, ਮੈਂ ਇੱਕ ਗੱਲ ਸਾਰਿਆਂ ਨੂੰ ਜ਼ਰੂਰ ਕਹਿਣੀ ਚਾਹੂੰਗਾ, ਖਾਸ ਕਰ ਮੇਰੇ ਜਿੰਨੇ ਵੀਰ, ਮੇਰੇ ਭਰਾ ਵੱਡੇ ਛੋਟੇ ਸਾਰੇ ਇੱਥੇ ਬੈਠੇ ਆ, ਪੰਜਾਬ ਮਾਤਾ ਬਜ਼ੁਰਗਾਂ, ਬਜ਼ੁਰਗ ਭੈਣਾਂ ਸਾਰੀਆਂ ਇੱਥੇ ਬੈਠੀਆਂ, ਕਿ ਸੱਚੇ ਗੁਰੂ ਤੋਂ ਸੱਚੀ ਨੀਤ ਨਾਲ ਮੰਗ ਕੇ ਦੇਖੋ, ਸਭ ਕੁਝ ਮਿਲੇਗਾ। ਪਰ ਮੇਰੇ ਨਾਲ ਇਹ ਪ੍ਰਤੱਖ ਪ੍ਰਮਾਣ ਆ ਕਿ ਮੈਂ ਜੋ ਮੰਗਿਆ ਆਪਣੇ ਮਹਾਰਾਜ ਤੋਂ, ਉਹੀ ਮੈਨੂੰ ਮਿਲਿਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਗੁਰੂ ਦੇ ਪੱਕੇ ਬਣ ਜਾਓ, ਆਪਣੇ ਗੁਰੂ ਨੂੰ ਮੰਨਣਾ ਸ਼ੁਰੂ ਕਰ ਦਿਓ, ਸੱਚੇ ਮਨੋਂ ਮੰਨੋ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੱਚੇ ਮਨੋਂ ਮੰਨੋ, ਸਭ ਕੁਝ ਮਿਲੇਗਾ। ਔਰ ਮੈਂ ਅੱਜ ਦੇ ਦਿਨ ਦੇ ਵਿੱਚ ਇੱਕ ਹੋਰ ਅਨਾਉਂਸਮੈਂਟ ਕਰਨੀ ਜਾ ਰਿਹਾ। ਮੈਨੂੰ ਹੁਣੇ ਇੰਗਲੈਂਡ ਤੋਂ ਫੋਨ ਆਇਆ, ਸਾਡੇ ਬਹੁਤ ਹੀ ਸਤਿਕਾਰਯੋਗ, ਇਹ ਗੱਲ ਲਾਈਵ ਵੀ ਔਰ ਰਿਕਾਰਡ ਵੀ ਕਰ ਲੈਣੀ ਕਿਉਂਕਿ ਅਸੀਂ ਉਹਨੂੰ ਲਿੰਕ ਭੇਜਣਾ, ਕਿ ਅਸੀਂ ਸਾਡੇ Satguru Ravidass Dharam Samaj ਰਜਿਸਟਰਡ ਸਰਵਿਸ ਪੰਜਾਬ ਦੀ ਪਰਿਵਾਰ ਦੇ ਵਿੱਚੋਂ ਸਾਡੇ ਯੂਥ ਪ੍ਰਧਾਨ ਜਸਵੀਰ ਸਿੰਘ ਸ਼੍ਰੀ ਜੀ ਜਿਹੜੇ ਇੰਗਲੈਂਡ ਵਿੱਚ ਨੇ ਇਸ ਟਾਈਮ। ਸੋ ਮੈਂ ਦੱਸਣਾ ਚਾਹੁੰਦਾ ਬਲਰਾਜ ਭਾਜੀ ਕਿ ਅਸੀਂ ਚਾਹੇ ਇੱਥੇ ਹੋਈਏ, ਚਾਹੇ ਇੰਗਲੈਂਡ, ਚਾਹੇ ਵਿਦੇਸ਼ਾਂ ਦੀ ਧਰਤੀ ਤੇ ਕਿਤੇ ਵੀ ਹੋਈਏ, ਲੇਕਿਨ ਕਦੇ ਵੀ ਅਸੀਂ ਸੰਗਠਨ ਦੀ ਗੱਲ ਤੋਂ, ਕਦੇ ਵੀ ਸਮਾਜ ਦੀ ਗੱਲ ਤੋਂ ਅਸੀਂ ਪਿੱਛੇ ਨਹੀਂ ਹਟੇ। ਔਰ ਸਾਡੇ ਯੂਥ ਪ੍ਰਧਾਨ ਜਸਵੀਰ ਸਿੰਘ ਸ਼੍ਰੀ ਜੀ ਵੱਲੋਂ ਇੱਕ ਮੈਸੇਜ ਆਇਆ ਜਿਹੜਾ ਅੱਜ, ਕਿ ਉਹ ਬਾਹਰ ਬੇਸ਼ੱਕ ਦੀ ਬੈਠੇ ਨੇ, ਲੇਕਿਨ ਉਹਨਾਂ ਨੇ ਅੱਜ ਤੁਹਾਨੂੰ ਬੜੀ ਇਹ ਜਾਣ ਕੇ ਖੁਸ਼ੀ ਹੋਗੀ ਕਿ ਉਹਨਾਂ ਨੇ ਇੰਗਲੈਂਡ ਦੀ ਧਰਤੀ ਉੱਤੇ ਵੀ ਸਤਿਗੁਰੂ ਰਵਿਦਾਸ ਧਰਮ ਸਮਾਜ ਸੰਗਠਨ ਯੂਕੇ ਦੀ ਟੀਮ ਬਣਾ ਦਿੱਤੀ।
ਵਾਹ ਜੀ ਵਾਹ।
ਆ ਮੇਰਾ ਫੋਨ ਦਿਓ ਮਾੜਾ ਜਿਹਾ, ਮੇਰਾ ਫੋਨ ਦਿਓ, ਮੇਰਾ ਫੋਨ ਦਿਓ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਿੰਨੇ ਵੀਰ ਯੂਕੇ ਦੇ ਆ, ਉਹਨਾਂ ਦੇ ਵੱਲੋਂ ਦੀਪਾ ਭਾਜੀ ਸਮਾਰਟ ਵੁਡਨ ਸਟੇਅਰਸ ਯੂਕੇ, ਵਿਪਨ ਜੀ ਬੈਸਟ ਬੈਡ ਯੂਕੇ, ਬੱਬੀ ਭਾਜੀ ਗੋਡਫਾਦਰ ਫਿਸ਼ ਚਿਪ ਯੂਕੇ, ਜਸਪਾਲ ਜੀ ਪੰਜਾਬ ਜੰਕਸ਼ਨ ਰੈਸਟੋਰੈਂਟ ਯੂਕੇ, ਹੈਰੀ ਬਿਰਦੀ ਜੀ ਜਲੰਧਰ ਤੋਂ, ਲੱਕੀ ਭਾਜੀ ਨਵਾਂ ਸ਼ਹਿਰ ਤੋਂ, ਲੰਬੜ ਜੀ ਖੰਨੇ ਤੋਂ, ਪਵਿੱਤਰ ਜੰਡੂ ਸਿੰਘੇ ਤੋਂ, ਜੱਸਾ ਵੀਰ ਜੀ ਮੋਗੇ ਤੋਂ, ਸੰਨੀ ਜੀ ਬੀਕੇ ਕਿਚਨ ਬੈਡਰੂਮ ਯੂਕੇ, ਦੀਪਾ Ludhiana ਜੀ, ਮਿੰਦਾ ਢਿੱਲੋਂ ਜੀ, ਗੁਲਾਬ ਸਿੰਘ ਜੀ ਮਨੀ ਗੜ੍ਹਸ਼ੰਕਰ ਤੋਂ, ਜੱਸੀ ਕੋਟਲੀ ਜੀ, ਜੈ ਕੁਮਾਰ ਜੀ, ਬੰਟੀ ਫਲੋਰ ਜੀ, ਔਰ ਹਰਪ੍ਰੀਤ ਔਜਲਾ ਜੀ, ਅੱਜ ਪੰਜਾਬ ਦੇ ਅਲੱਗ-ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਤੁਹਾਡੀ ਇੱਕ ਯੂਨਿਟ ਜਿਹੜੀ ਇੰਗਲੈਂਡ ਦੇ ਵਿੱਚ ਲੱਗੀ ਆ, ਔਰ ਉਹਦਾ ਤੁਹਾਨੂੰ ਜਿਹੜਾ ਅੱਜ ਦੇ ਦਿਨ ਦੀ ਬਹੁਤ-ਬਹੁਤ ਵਧਾਈ ਵੀ ਆ। ਔਰ ਖਾਸ ਕਰਕੇ ਯੂਥ ਪ੍ਰਧਾਨ ਜਸਵੀਰ ਸਿੰਘ ਸ਼੍ਰੀ ਜੀ ਵੱਲੋਂ ਉਹਨਾਂ ਨੇ ਜਿਹੜੀ ਟੀਮ ਸੈੱਟ ਕੀਤੀ ਸਾਡੀ, ਔਰ ਉਹਨਾਂ ਦੇ ਉਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਇੱਕ ਅੱਜ ਹੋਰ ਵੀ ਅਨਾਉਂਸਮੈਂਟ ਇਹਨਾਂ ਦੇ ਵੱਲੋਂ ਜਿਹੜੀ ਕਰਨ ਜਾ ਰਹੇ ਆ ਕਿ ਚਾਰ ਲੱਖ ਰੁਪਈਆ ਸਰਤਸ ਪਰਿਵਾਰ ਨੂੰ ਇਹ ਦੇ ਰਹੇ ਆ ਕਿ ਸਮਾਜ ਦੇ ਕੰਮਾਂ ਦੇ ਲਈ ਅੱਗੇ ਹੋ ਕੇ ਕੰਮ ਕਰਨ ਦੇ ਲਈ। ਔਰ ਇਹ ਅਨਾਉਂਸਮੈਂਟ ਚਾਰ ਲੱਖ ਰੁਪਈਆ ਜਿਹੜਾ ਸਾਨੂੰ ਯੂਕੇ ਤੋਂ ਜਸਵੀਰ ਸਿੰਘ ਸ਼੍ਰੀ ਜੋ ਯੂਥ ਪ੍ਰਧਾਨ ਆ, ਉਹ ਆਪਣੀ ਵਾਰ ਟੀਮ ਵੱਲੋਂ ਭੇਜ ਰਹੇ ਆ। ਉਹ ਸਾਰਿਆਂ ਨੂੰ ਇਸ ਦਿਨ ਦੀ ਵਧਾਈ ਵੀ ਆ। ਔਰ ਮੈਂ ਜਿੰਨੀਆਂ ਵੀ ਸੰਗਤਾਂ ਰਹੀਆਂ, ਦੋ ਦਿਨ ਉਹਨਾਂ ਨੇ ਸਮਾਗਮ ਦੇ ਵਿੱਚ ਜੋ ਹਿੱਸਾ ਲਿਆ, ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਖਾਸ ਕਰ ਮੇਰੇ ਜਿੰਨੇ ਵੀਰ ਇੱਥੇ ਖੜੇ ਆ, ਸਮੁੱਚੀ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਔਰ ਦੋ ਮਹੀਨੇ ਲਗਾਤਾਰ ਤਿਆਰੀਆਂ ਔਰ ਦੋ ਦਿਨ ਦੇ ਫੰਕਸ਼ਨ ਨੂੰ ਜਿਹੜਾ ਦਿਨ ਰਾਤ ਉਹਨਾਂ ਨੇ ਆਪਣੀ ਡਿਊਟੀ ਦਿੱਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਜੈ ਭੀਮ। ਜੈਕਾਰੇ ਦਾ ਜਵਾਬ ਜਿਹੜਾ ਸਰਤਸ ਦੇ ਜਿੱਦਾਂ ਆਪਾਂ ਕਰੰਟ ਪੈਦਾ ਕਰਦੇ ਉੱਦਾਂ ਦੇਣਾ। ਜੋ ਬੋਲੇ ਸੋ ਨਿਰਭੈ ਦਾਸ ਮਹਾਰਾਜ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਦਾਸ ਮਹਾਰਾਜ ਕੀ ਜੈ। ਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਭੀਮ।
ਧੰਨ ਗੁਰਦੇਵ।
ਬਲਰਾਜ ਭਾਈ ਤੋਂ ਮਾਫੀ ਚਾਹੁੰਦੇ ਆ ਉਹਨਾਂ ਦਾ।